ਸਾਰੇ ਸਿੰਘਾਂ ਦੀ ਰਿਹਾਈ ਹੋਣ ਲਈ ਆ ਆਪਣੇ ਸਜ਼ਾ ਕੱਟ ਕੇ ਦੁਨੀਆ ਦੁਨੀਆ ਸਜ਼ਾ ਕੱਟ ਕੇ ਤੇ ਫੇਰ ਵੀ ਅੰਦਰ ਜਿਗਰੇ ਨਾਲ ਬੈਠੇ ਨੇ ਜਿਹੜੇ ਫਾਂਸੀ ਵਾਂਦੇ ਆ ਸਾਨੂੰ ਦੋ ਫਾਂਸੀ ਦੇ ਦੇਣ ਫਾਂਸੀ ਆਹੀਂ ਕੋਈ ਮਰਵਾ ਮੁਕੜਨਾਂ ਜਾਂ ਆਹੀਂ ਪਿੱਛੇ ਹਟਨਾਂ ਤੁਸੀਂ ਤਾਂ ਦੇ ਰੱਖੋ ਤੁਸੀਂ ਤਾਂ ਆਪਣੀ ਜੁਰਤ ਰੱਖੋ ਕਿ ਨਹੀਂ ਆ ਕੋਈ ਕਰ ਸਕਦੇ ਆ ਹੁਣ ਉੱਤੇ ਸਾਰੇ ਕ੍ਰਾਈਮ ਕ੍ਰਿਮੀਨਲ ਬੰਦੇ ਬੈਠੇ ਨੇ ਜਿਹ ਡਿਫੈਂਸ ਹੋਮਨਿਸਟਰ ਆ ਉਹਦੇ ਉਹਤੇ ਜੱਜਾਂ ਦੇ ਮਰਨ ਦਾ ਅਰੋਪ ਨੇ ਜਿਹਨੇ ਸਭਰਾਵੇਂ ਸੁਮਮਮੀ ਦੇ ਸਵਾਮੀ ਦੀਆਂ ਸਟੇਟਮੈਂਟ ਪੜ ਲਓ ਪ੍ਰਾਈਮ ਮਿੰਸਟਰ ਉਹਦੇ ਹੁੰਦੇ ਆਪਣੇ ਗੋਤਰਾ ਕਾਂਢਦੇ ਨੇ ਕੇਸ ਆ ਹਾਈ ਕੋਰਟ ਚੱਲਦਾ ਦੱਬੇ ਨੇ ਜਿਹੜਾ ਉਹ ਜਿਹਨੇ ਖਿਆਲ ਲਤਾ ਉਹ ਆਈਪੀਐਸ ਜਿਹੜਾ ਆਈਐਸ ਆਇਗਾ ਆਈਪੀਐਸ ਆਪਣਾ ਉਹ ਅੰਦਰ ਦਿੱਤਾ ਆ ਉਹਦੀ ਕੋਈ ਸੁਣਵਾਈ ਨਹੀਂ ਇਹ ਕਰਕੇ ਕਿੰਨਾ ਚਿਰ ਦੱਬਿਆ ਰੁਕ ਇਸ ਕਰਕੇ ਇਹ ਜੋ ਹੋ ਰਿਹਾ ਮੌਲਕ ਸੀ ਗਲਤ ਹੋ ਰਿਹਾ ਉਹਦੀ ਇਹ ਵਾਤੋਵਾਦ ਨੇ ਕਹੀਦੀ ਕਰਨਾ ਇਹ ਕੁਝ ਨਹੀਂ ਹੋਣਾ ਚਾਹੀਦਾ ਇਹ ਇੱਕ ਵਿਸ਼ਾਲ ਮੁਲਕ ਹੈ ਹਰ ਇੱਕ ਦਾ ਜਿਹਨੂੰ ਹਿੰਦੂਆਂ ਦਾ ਨਹੀਂ ਗਾ ਜੇ ਹਿੰਦੂਆਂ ਦਾ ਹੁੰਦਾ ਤੇ ਜਿਹਨ 47 ਬਣੀ ਉਹ ਤਾਂ ਹੀ ਅਡਡ ਕਰ ਲਈ ਉਹ ਸਾਡਾ ਹਿੰਦੂਆਂ ਦਾ ਮੁਲਕ ਹੈ ਹਿੰਦੁਸਤਾਨ ਪਰਿਵਾਰ ਸਿੱਕਾ ਨੂੰ ਅਡਡ ਕਰ ਦਿੰਦੇ ਉਹਨਾਂ ਜਿਹ ਮਸਲਮਾਨ ਕੀਤੇ ਸਿੱਕਾ ਨੂੰ ਨਾਲ ਉਹਦੇ ਅਡਡ ਕਰ ਦਿੰਦੇ ਜੀ ਜਾਂਦਾ 1984 ਦੇ ਉਸ ਦੌਰ ਦੇ ਵਿੱਚ ਜਦੋਂ ਸੰਤ ਭਿੰਡਰਾਂਵਾਲੇ ਦਾ ਸਾਹ ਦਿੱਤਾ ਜਨਰਲ ਸਾਹਿਬ ਨੇ ਉਸ ਤੋਂ ਬਾਅਦ ਪਰਿਵਾਰ ਨੂੰ ਵੀ ਤਾਂ ਸੀ ਇਹ ਚੱਲਨੇ ਪਏ ਵੇਖੋ ਜੀ ਇਹ ਘਰੋਂ ਬਕਰ ਹੁੰਦਾ ਸਾਡੇ ਰਿਸ਼ਤੇਦਾਰਾਂ ਨੇ ਮੈਂ ਕਿ ਜਨਨ ਸਾਧਨ ਫੋਟੋ ਲਾਤੀਆਂ ਘਰੋਂ ਜਿਹੜਾ ਜਾਈਦਾ ਸੀ ਕੋਈ ਸਾਨੂੰ ਰਖਣ ਦੀ ਯਾਰ ਨਹੀਂ ਹੁੰਦਾ ਅਸੀਂ ਸਾਨੂੰ ਯਾਰਾਂ ਦੋਸਤਾਂ ਨੇ ਰੱਖਿਆ ਠੀਕ ਹੈ ਬਾਈ ਜਪੁਰ ਆ ਮਿੱਕੀ ਕਪੂਰ ਆ ਉਹਨੇ ਸਾਡਾ ਬੜਾ ਸਾਥ ਦਿੱਤਾ ਪਵਨ ਜਿੰਦਲ ਆ ਉਹਨੇ ਦਿੱਤਾ ਹੱਗੀ ਮਿਲਕੀ ਰਾਣਾ ਹੈਗਾ ਆਪਣਾ ਮਨੀਸ਼ ਜੀ ਉਹਨਾਂ ਨੇ ਦਿੱਤਾ ਮਿਲਕੀ ਦੋਸ ਹੋਏ ਪੋਲਸ ਹੁੰਦੀ ਹੀ ਬਾਹਰੋਂ ਫੜਨ ਅਸੀਂ ਅੱਗੇ ਪਿੱਛੇ ਨੇਹਾ ਕਰ ਸਾਨੂੰ ਉਹਨਾਂ ਨੇ ਪੂਰਾ ਸੱਚ ਤਾਂ ਕਿ ਉਹ ਇਹੋ ਜਿਹੇ ਬੰਦੇ ਨਹੀਂ ਗੇ ਤੇ ਕਹਿਣ ਵਾਲੇ ਕਹਿ ਦਿੰਦੇ ਹੀ ਜੰਤ ਜਿਹੜਾ ਹੈ ਜੰਗਲ ਜਾ ਕੇ ਨਾਤ ਆਦਮੀ ਨੂੰ ਟ੍ਰੇਨਿੰਗ ਦਿੰਦਾ ਬਹੁਤ ਝੂਠ ਬਹੁਤ ਜ਼ਿਆਦਾ ਕੀਤਾ ਹੈ ਤੁਹਾਡੇ ਬਾਰੇ ਵੀ ਬੋਲੇ ਹਾਂ ਜੀ ਬਹੁਤ ਜ਼ਿਆਦਾ ਯੂਪੀ ਚ ਹੋ ਤੋ ਉਤਰਾਖੰਡ ਨਹੀਂ ਹੀ ਬਣਿਆ ਉਹ ਤਾਂ ਸਿਰਫ ਯੂਪੀ ਸੀ ਤੁਹਾਡੀ ਉਮਰ ਕਿੰਨੀ ਸੀ ਉਸ ਸਮੇਂ ਮੇਰੀ 40 ਸਾਲ ਸੀ 40 ਸਾਲ ਹਾਂ ਜੀ ਤੁਸੀਂ ਕਿਸ ਡਿਪਾਰਟਮੈਂਟ ਸੇ ਜੋਬ ਨਹੀਂ ਨਹੀਂ ਮੈਂ ਵਾਈ ਕਰਦਾ ਹਾਂ ਅੱਛਾ ਇੱਥੇ ਆਣ ਕੇ ਪੰਜਾਬ ਚ ਪਠਾ ਕਰਦਾ ਪਠਾ ਵੀ ਇਹਦਾ ਵਾਈ ਕਿੱਥੇ ਰਹਿੰਦੇ ਸੀ ਪਹਿਲਾਂ ਪਹਿਲਾ ਬਾਈਪੁਰ ਦੇਸ਼ਾ ਉਦਮ ਸਿੰਘ ਨਗਰ ਪਹਿਲਾ ਨਨੀਦਾਰ ਸੀ ਜਿਸ ਨਨੀਦਾਰ ਫਿਰ ਉਤਰਾਖੰਡ ਬਣ ਗਿਆ ਤੇ ਉਦਮ ਸਿੰਘ ਨਗਰ ਬਣ ਗਿਆ ਇਹ ਰਾਣਾ ਫਾਰਮ ਸ਼ੂਗਰ ਵਾਲੇ ਰਾਣਾਰੀ ਅਹੀਂ ਇੱਕੋ ਪੇੜ ਦੇ ਆਮੋ ਸਾਹਮਣੇ ਸਾਡੇ ਫਾਰਮ ਜੀ ਰਾਣਾ ਸ਼ੂਗਰ ਮਿਲ ਵਾਲੇ ਇਹ ਚੀਜ਼ ਸਮਝਦੇ ਹੋ ਤੁਸੀਂ ਸੰਤ ਭਿੰਡਰਾਂ ਵਾਲੇ ਨੂੰ ਜਨਰਲ ਸਾਹਿਬ ਦਾ ਸਾਥ ਮਿਲਣਾ ਤਜਰਬਾ ਆਰਮੀ ਦਾ ਮਿਲਣਾ ਅਦੇ ਬਲੂ ਸਟਾਰ ਦੇ ਵਿੱਚ ਫਾਇਦਾ ਹੋਇਆ ਉਹਨਾਂ ਦਾ ਦੋਨਾਂ ਦਾ ਸਾਥ ਮਿਲਣਾ ਬਹੁਤ ਇਹ ਜੋ ਕੁਝ ਹੋ ਗਿਆ ਹੈ ਪੈਸੇ ਦੀ ਵਜ੍ਹਾ ਕਰਕੇ ਲੜਾਈ ਇਹ ਇੱਕ ਸਾਉਦੀ ਜਿੱਤੀ ਗਈ ਹੈ ਹਮ ਜਿਹੜਾ ਅੱਜ ਵੀ ਪਛਤਾਉਂਦੀ ਹੈ ਸੈਂਟਰ ਗਵਰਨਮੈਂਟ ਹੈ ਜੋ ਕੀਤਾ ਗਲਤ ਹੋਇਆ ਇੰਦਰਾ ਗਾਂਧੀ ਮਰਨ ਤੱਕ ਪਛਤਾਉਂਦੀ ਹੈ ਜੋ ਮੈਸੋ ਕਰਾਇਆ ਗਿਆ ਗਲਤ ਕਰਾਇਆ ਗਿਆ ਇਹ ਉਹਨੇ ਦੁਖੀ ਹੈ ਕਿ ਇਹ ਇਨ੍ਹਾਂ ਨੇ ਆਖਿਆ ਇਹ ਦੋ ਤਿੰਨ ਘੰਟੇ ਦਾ ਕੰਮ ਆ ਇਨ੍ਹਾਂ ਕਰਕੇ ਕੰਮ ਗਲਤ ਹੋਇਆ ਔਰ ਅੰਦਰ ਜਿਹੜਾ ਮੁਕਤੀਵਾਦੀ ਉਹ ਬੜੇ ਮਾਰ ਸੀਗੇ ਜਿਹੜੇ ਗ੍ਰੀਲਾ ਯੁੱਧੇ ਬੁੱਦੇ ਸਾਹਿਬ ਨਾਲ ਉਹਨਾਂ ਨੇ ਜੋ ਵੀ ਲੜਾਈਆਂ ਲੜੀਆਂ ਔਰ ਜੋ ਉਹਨਾਂ ਦੇ ਥੋੜੇ ਬੰਦਿਆਂ ਨੇ 150 ਬੰਦੇ ਨੇ ਸਵਾ 150 ਬੰਦੇ ਨੇ ਲੜਾਈ ਲੜੀ ਆ ਉਹ ਕੋਈ ਨਿੱਜੀ ਗੱਲ ਨਹੀਂ ਇਹ ਸਾਰਾ ਗੜੀਗੜੀ ਲੜਾਈ ਨਹੀਂ ਮਾਤ ਪਾਉਂਦੀ ਆ ਔਰ ਇੱਕ ਚੰਗੇ ਹਥਿਆਰਾਂ ਨਾਲ ਲੈਸ ਹੋ ਕੇ ਤੁਸੀਂ ਕਿੱਥੇ ਸੀ ਉਸ ਸਮੇਂ ਜਦੋਂ ਲੜਾਈ ਹੋ ਰਹੀ ਸੀ ਬਲੂ ਸਟਾਰ ਚੱਲ ਰਿਆ ਸੀ ਮੈਂ ਬਾਈਫੋਰਸ ਮੇਰੀ ਮਿਸਾਈ ਮੇਰਾ ਲੜਕਾ ਭਾਬੀ ਜੀ ਤੇ ਮਾਤਾ ਜੀ ਇਹ ਦਰਬਾਰ ਸਾਹਿਬ ਸੀਗੇ ਕਿ 3 ਤਰੀਕ ਨੂੰ ਸਿਰਸਵਸਤੇ ਨਿਕਲ ਗਏ ਭਾਈ ਸਾਹਿਬ ਨੇ ਕਹੇ ਤੁਸੀਂ ਜਾਓ ਮੈਂ ਬਾਜਤਾਨੂ ਆਣ ਕੇ ਮਿਲਵਾਵਾਂਗਾ ਤੁਸੀਂ ਟਾਈਮ ਨਹੀਂ ਘਾਉਂ ਨਿਕਲ ਜਾਤੋ ਉਹ ਤੁਹਾਡੇ ਧਰਮ ਪਤਨੀ ਤੁਹਾਡੇ ਮਾਤਾ ਜੀ ਮੇਰਾ ਲੜਕਾ ਤੇ ਭਾਬੀ ਜੀ ਉਦੋਂ ਦਰਬਾਰ ਸਾਹਿਬ ਦਰਬਾਰ ਸਾਹਿਬ ਸੀਗੇ ਭਾਜੀ ਜੇ ਕਹਿਣ ਤੇ ਫਿਰ ਉਹ ਸਵੇਰੇ ਉਥੋਂ ਆ ਗਿਆ ਉਹਨੂੰ ਥੋੜੀ ਸ਼ੂਟ ਮਿਲੀ ਸੀਗੀ ਅਦੀ ਕਰਫਿਊ ਜਦੋਂ ਤੁਸੀਂ ਬਾਜਪੁਰ ਸੀ ਫਿਰ ਕਿਵੇਂ ਇਥੋਂ ਦੇ ਮਾਹੌਲ ਦਾ ਪਤਾ ਚੱਲਦਾ ਸੀ ਬਿਲਕੁਲ ਨਹੀਂ ਪਤਾ ਚੱਲਦਾ ਕੁਝ ਨਹੀਂ ਕੀ ਹੋ ਰਿਹਾ ਕੀ ਨਹੀਂ ਬਿਲਕੁਲ ਇਹ ਸਾਨੂੰ 15 ਦਿਨ ਬਾਅਦ ਪਤਾ ਚੱਲਿਆ ਜਦੋਂ ਉਈ ਕੋਈ ਆਵਾਜ਼ ਆਈ ਥੋੜੀ ਸ਼ੁਰੂ ਹੋਈ ਆ ਤੇ ਦਰਬਾਰ ਸਾਹਿਬ ਨੂੰ ਖੋਲਿਆ ਗਿਆ ਲੋਕਾਂ ਦੇ ਵਖਾਉਣ ਲਈ ਟੈਨਸ਼ਨ ਹੁੰਦੀ ਸੀ ਉੱਥੇ ਬੈਠਿਆਂ ਇਹੋ ਜਿਹਾ ਮਹਿਵਾ ਵੀ ਹੈ ਹਵਾ ਵੀ ਹੈ ਚਲੋ ਪੂਰਾ ਪੰਜਾਬ ਹੀ ਬੰਸੀ ਹੱ ਇਤਨੇ ਵੀ ਹਵਾ ਉਧਰ ਨਹੀਂ ਨਿਕਲਦੀ ਜਿਹੜੀ ਨਹੀਂ ਫਟਦੀ ਕੀ ਕਰ ਲੈਣਾ ਉਥੇ ਰੱਬ ਉੱਤੇ ਇਹ ਜੋ ਵੇਖੀ ਚੋਂ ਕੀ ਹੋ ਰਿਹਾ ਹਮ ਬਾਹਰ ਕੇ ਹਨ ਕੋਈ ਪਤਾ ਨਹੀਂ ਇਹ ਬਲੂ ਸਰਵਾਜ਼ ਨੂੰ ਪਤਾ ਲੱਗਾ ਕਿ ਆ ਕੁਛ ਹੈ ਆ ਜੋ ਕਰੇ ਆਣ ਕੇ ਵੇਖਿਆ ਤਾਂ ਹੀ ਮਾਰਿਆ ਰੋਇਆ ਕਿ ਸਾਡੇ ਗੁਰਤਾ ਮੰਦਿਆ ਕੋ ਤੈਨੋਂ ਦਰਦਸ਼ਾ ਕੀਤੀ ਜਿਹੜਾ ਨਾਂ ਸਹਿਣ ਵਾਲਾ ਨਾਂ ਸਭ ਤੋਂ ਵੱਡੀ ਗੱਲ ਇਹ ਆ ਜਿਹੜਾ ਹੁਣ ਉਹਨਾਂ ਨੇ ਐਸਜੀਪੀਸੀ ਨੇ ਜਾਂ ਜਿੰਨਾਂ ਨੇ ਰਲ ਕੇ ਹੁਣ ਇਹਨਾਂ ਨੇ ਉੱਥੇ ਸਿੱਧੀ ਗੈਲਰੀ ਬਣਾਤੀ ਸਿੱਧੀ ਗੈਲਰੀ ਦੇ ਵਿੱਚ ਮਹਾਰਾਜ ਦਾ ਜਖਮੀ ਰਾਜ ਸੁਖਿਆ ਅਕਾਲ ਹਾਂਜੀ ਅਕਾਲ ਤਖਸਾਲ ਦਾ ਸਟੈਚੂ ਬਣਾ ਕੇ ਰੱਖਿਆ ਉਹ ਜ਼ਿੰਦਗੀ ਜਿਨੇ ਛੋਟੇ ਬੱਚੇ ਨੇ ਗਾਂਹ ਤੱਕ ਜਨਾਉਣਾ ਵੇਖਣਾ ਦੌਰੇ ਗਵਰਨਮੈਂਟ ਨੂੰ ਸੈਂਟਰ ਗਵਰਨਮੈਂਟ ਨੂੰ ਤੇ ਇੰਦਰਾ ਗਾਂਧੀ ਪਰਿਵਾਰ ਨੂੰ ਲਾਹਤਾ ਪੈਂਦੀਆਂ ਰਹਿਣਗੀਆਂ ਜਿੰਨਾ ਕਰਵਾਇਆ ਉਹਨਾਂ ਨੂੰ ਪੈਂਦੀਆਂ ਰਹਿਣਗੀਆਂ ਅੱਜ ਕੱਲ ਤਾਂ ਜੱਗ ਜਾਰ ਹੋ ਗਿਆ ਆ ਜੋ ਇਹਨਾਂ ਨੇ ਕਰਵਾਇਆ ਉਹਨੇ ਕੀਤਾ ਅੱਜ ਕੱਲ ਕੋਈ ਲੋਕਸ਼ਿਪ ਵਾਲੀ ਗੱਲ ਰਹਿ ਨਹੀਂ ਗਈ ਹੂੰ ਤੁਹਾਡਾ ਮਿਲਾਪ ਹੋਇਆ ਜੇ ਅੱਧੀ ਮਿਲੇ ਤੁਸੀਂ ਸੰਤਪਿੰਡਰ ਵਾਲੇ ਜੀ ਨੂੰ ਸੰਤ ਨਾਲ ਮਿਲਦੇ ਰਹੇ ਮਤਲਬ ਕਿ ਜਦੋਂ ਬਲੀਸਾ ਤੋਂ ਪਹਿਲਾਂ ਕੋਈ 15 ਦੇ 15 ਹਫ਼ਤੇ ਪਹਿਲਾਂ ਦੀ ਗੱਲ ਹੈ ਮਿਲਦੇ ਰਹੇ ਆ ਤੁਸੀਂ ਮਿਲੇ ਸੀ? ਹਾਂਜੀ ਹਾਂਜੀ ਮੈਂ ਕਈ ਵਾਰੀ ਮਿਲਿਆ ਉਹਨਾਂ ਨੂੰ। ਕਿਹੋ ਜਿਹਾ ਸੁਭਾਸ ਸੀ ਉਹਨਾਂ ਦਾ? ਬਹੁਤ ਚੰਗਾ। ਹੂੰ। ਇੱਕ ਵਾਰੀ ਇਹਦਾ ਹੈ ਪਈਸਾ ਬਿਮਾਰ ਹੋ ਗਿਆ ਸੀ। ਹਾਰਟ ਦੀ ਥੋੜਾ ਜਿਹੀ ਪ੍ਰੋਬਲਮ ਸੀ ਤੇ ਚੰਡੀਗੜ੍ਹ ਦਾਖਲ ਹੋ ਗਿਆ। ਤੇ ਸੰਤਾ ਨੇ ਕਿਹਾ ਤੁਹਾਡੇ ਕੋਲ ਬੜੀੋ ਸੇਵਾ ਲੈਣਗੇ ਜਾਓ ਪਹਿਲਾਂ ਇਲਾਜ ਕਰਾਓ ਆਪਣਾ। ਜਨਰਲ ਸਾਹਿਬ ਨੂੰ ਬੋਲਿਆ। ਹਾਂਜੀ। ਅੱਛਾ। ਇਹ ਫਿਰ ਚਲੇ ਗਿਆ ਇਹ। ਫਿਰ ਮੈਂ ਗਿਆ ਮੈਂ ਕਿਹਾ ਸੰਤ ਜੀ ਮੈਂ ਚੱਲਿਆ ਭਾਈ ਦਾ ਪਤਾ ਕਰਨ। ਤੇ ਮੈਂ ਤੜ੍ਹਾਈ ਕਿਰਵਾ ਲੈ ਕੇ ਜਾਣਾ। ਤੇ ਮੈਂ ਕਿਹਾ ਮੈਂ ਜਾਵਾਂ ਸੰਤਾ ਨੂੰ ਮੈਂ ਦੱਸ ਜਾਵਾਂ। ਤੰਦੇ ਬੈ ਜਾ ਬੈ ਕੇ ਨਾ ਜੇਬ ਚ ਇਦਾਂ ਨੋਟ ਕੱਢੇ ਨਾ ਗਿਣਤੀ ਤੋਂ ਬਗੈਰ ਮੈਨੂੰ ਪਤਾ ਕਿੰਨੇ ਆ ਮੈਂ ਕਿਹਾ ਹੀ ਉਹਨੇ ਮੈਨੂੰ ਤਨੂ ਪਤਾ ਉਹਦੇ ਸੁਭਾ ਦਾ ਗੁੱਸੇ ਹੋ ਗਿਆ ਤੇ ਨਾ ਇਦਾਂ ਨਾ ਕਰੋ ਉਹਨੇ ਆਖਿਆ ਨਹੀਂ ਪੁਲਾ ਕੇ ਜਾ ਫਿਰ ਮੈਨੂੰ ਉਹਨੇ ਜਿੰਨੇ ਵੰਨ ਕੇ ਦਿੱਤੇ ਮੈਂ ਉਹਦੇ ਜਾ ਕੇ ਬਜੇ ਨੋਟ ਮਾਤਾ ਜੀ ਬੈਠੇ ਆ ਭਾਬੀ ਜੀ ਬੈਠੇ ਨੇ ਭਾਈ ਸਾਹਿਬ ਉਹਨਾਂ ਨੇ ਕੀ ਆ ਮੈਂ ਕਿਹਾ ਸੰਤਾ ਨੇ ਭੇਜਿਆ ਤੇ ਮੈਨੂੰ ਉਹ ਗੁੱਸੇ ਵਾਲੇ ਮਾਤਾ ਜੀ ਕਹਿੰਦੇ ਆ ਬੇਟਾ ਇਦਾਂ ਨਹੀਂ ਕਰੀਦਾ ਹੁੰਦਾ ਇਹ लाज ਵਾਸਤੇ ਭੇਜੀ ਸੀ ਨਹੀਂ ਹਾਂ ਜੋ ਵੀ ਆ ਮਦਦ ਹੈ ਮਦਦ ਵਾਹ ਆਓ ਮਾਤਾ ਜੀ ਆਂਦੇ ਆ ਬੇਟਾ ਗੁੱਸੇ ਨੇ ਇਦਾਂ ਉਹਨਾਂ ਦੇ ਤੇ ਲੈ ਆਇਆ ਤੂੰ ਇਦਾਂ ਕਰ ਮੈਂ ਨੂੰ ਜਾਣਾ ਮੈਨੂੰ ਠਿਰਕਾ ਮਿਲਣਾ ਜ਼ਮੀਨ ਦਾ ਉਹ ਜਾਇਗਾ ਇਹ ਚ ਪਾ ਕੇ ਤੇ ਉਹਨਾਂ ਨੂੰ ਉਦਾਂ ਦੇ ਦੇ ਹਮ ਨਾ ਨਹੀਂ ਕਰੀ ਦਿੰਦੀ ਤਾਂ ਫਿਰ ਉਹ ਮੰਨ ਗਏ ਫਿਰ 15 20 ਦਿਨ ਹੀ ਆਏ 20 ਦਿਨਾਂ ਬਾਅਦ ਫਿਰ ਆੜ ਕੇ ਮਿਲੇ ਬਹੁਤ ਮੇਲ ਬਣਾਵ ਸੀ ਬੜਾ ਚੰਗਾ ਸੁਭਾਅ ਸੀ ਔਰ ਉਹ ਬੰਦੇ ਨੂੰ ਪਰਖ ਲਿੰਦੇ ਹੀ ਇਹ ਕਿੰਨੇ ਕੁ ਜੋਗਾ ਹਮ ਬੈਣ ਉਠਣ ਤੋਂ ਪਹਿਲਾਂ ਇਹ ਨਾ ਜਦੋਂ ਦੇ ਜਾ ਕੇ ਮਿਲਦੇ ਨੇ ਉਹਨਾਂ ਦੇ ਉਹਦੇ ਦਿਮਾਗ ਹੁੰਦਾ ਹੈ ਉਹ ਬੰਦਾ ਇਦਾਂ ਦਾ ਹਮ ਜਿਹੜਾ ਉਹਨਾਂ ਬਾਰੇ ਅਫਵਾਹਾਂ ਵੀ ਡਾਈਆਂ ਜਾਂਦੀਆਂ ਨੇ ਕਿ ਸੰਤ ਜੀ ਇਸ ਤਰ੍ਹਾਂ ਦੇ ਸੀ ਸੰਤ ਮਾੜੇ ਸੀ ਉਹ ਉਹਨਾਂ ਦੇ ਵਿੱਚ ਅਫਵਾਹਾਂ ਦੇ ਵਿੱਚ ਸਚਾਈ ਹੈ ਜਾਂ ਜਿਹੜਾ ਤੁਸੀਂ ਦੱਸ ਮੈਨੂੰ ਇੰਨਾ ਨਹੀਂ ਪਤਾ ਸੰਤਾਂ ਨੂੰ ਜਿਹੜਾ ਭਾਈ ਨੇ ਪੁੱਛਿਆ ਭਾਈ ਤੁਸੀਂ ਕਿਹੜੇ ਚੱਕਰਾਂ ਵਿੱਚ ਪਏ ਹੋ ਆਮ ਉਹ ਤਾਂ ਬਹੁਤ ਘੱਟ ਬੋਲ ਦਿੰਦੇ ਸੀ ਬੋਲ ਵੀ ਇਹ ਜਵਾਬ ਬੜੇ ਘੱਟ ਦਿੰਦੇ ਹੁੰਦੇ ਸੀ ਤੇ ਫਿਰ ਆਦਿਆਂ ਨੇ ਵਿਅੰਤ ਇਹੋ ਜੀ ਗੱਲ ਕੋਈ ਨਹੀਂ ਉਹ ਪਹੁੰਚੇ ਸੰਤ ਨੇ ਮੈਂ ਕੋਈ ਐਵੇਂ ਕਿਤੇ ਨਹੀਂ ਕਿਸੇ ਨਾਲ ਲੱਗਣ ਵਾਲਾ ਠੀਕ ਹੈ ਕਿ ਨਹੀਂ ਉਹਨਾਂ 'ਚ ਦਮ ਆ ਸਭ ਕੋជា ਕੋਈ ਇਹ ਜਿਹਨੇ ਉਹ ਮੜੀ ਪੰਜਾਬ ਦੀ ਗੱਲ ਕਰਦੇ ਨੇ ਗੁਰਬਾਣੀ ਪੜ੍ਹਦੇ ਨੇ ਨਾਲ ਬਾਣੀ ਨਾਲ ਜੋੜਦੇ ਨੇ ਠੀਕ ਹੈ ਕਿ ਤੋਂ ਅੰਨ ਚ ਕੋਈ ਉਹ ਜੀ ਗਲਤ ਕੰਮ ਹੈ ਨਹੀਂਗਾ ਕਿ ਮੈਂ ਉਹ ਜੇ ਬੰਦੇ ਨਾਲ ਨਹੀਂ ਰਲਦਾ ਤਾਂ ਤੁਹਾਨੂੰ ਪਤਾ ਹੈ ਮਾਤਾ ਜੀ ਨੂੰ ਹੀ ਪਤਾ ਇਹੋ ਜੀ ਗੱਲ ਉਹਨੇ ਹਣ ਵੀ ਫਿਰ ਮੈਂ ਪਾਕਿਸਤਾਨ ਗਿਆ ਸੀ 84 ਜੀ ਤੇ ਉੱਥੇ ਮੈਂ ਫਲੈਟ ਲੈ ਕੇ ਆ ਨਵੀਂ ਨਵੀਂ ਫਲੈਟ ਚਲੀ ਤੇ ਮਾਤਾ ਜੀ ਨਾਲ ਦੇ ਇੱਕ ਮੜੀ ਜਿਹੜਾ ਕਮੀਜ਼ ਦਾ ਕਪੜਾ ਇਹ ਮੈਂ ਮਾਤਾ ਜੀ ਲਈ ਲਿਆਇਆ ਯੋਨੇ ਸੰਤਾ ਨੂੰ ਦੇ ਆਈ ਹੈ ਮੈਂ ਆਈ ਦੇ ਆਓ ਮਾਰਾ ਇਹਨੇ ਕਹਤੇ ਅਹੀ ਅਗਸਟ ਆ ਰਹਾ ਜਿਹੜਾ ਉਹ ਕਾਲ ਰਹਿਸਾਉ ਤੋਂ ਉੱਤੇ ਹੀ ਉਹਨੇ ਬਿਖ ਤੇ ਵੀ ਆ ਕੇ ਆ ਮੇਰੀ ਮਾਂ ਆ ਗਈ ਝੱਗਾ ਵੀ ਲੈ ਆਈ ਆ ਤੇ ਨਾਲ ਸਵਾਈ ਇਹ ਸੰਤਾ ਜੀ ਨੇ ਬੋਲ ਰਿਹਾ ਇਹ ਸੰਤਾ ਨੇ ਕਿ ਹਮ ਉਹਨੇ ਕੁਰਤਾ ਨਹੀਂ ਆ ਗਿਆ ਮੇਰਾ ਝੱਗਾ ਵੀ ਲੈ ਕੇ ਆਇਆ ਤੇ ਨਾਲ ਸਵਾਈ ਹਮ ਤੇ ਫਿਰ ਕਿ ਇਹਨਾ ਜਿਹੜੀ ਸ਼ਕਤੀ ਸੀ ਕੋਈ ਐਹੋ ਜੀ ਗੱਲ ਨਹੀਂ ਉਹ ਗਾਂ ਜੋ ਮਰ ਜਿਆ ਕੋਈ ਕਰੇ ਨਾ ਕਰੇ ਉਹਨਾਂ ਜੋ ਕਿਹਾ ਜੋ ਕੀਤਾ ਉਹ ਘਰੋ ਘਾਇਆ ਇੱਕ ਪੈਰ ਪਿਛੇ ਨਹੀਂ ਥੇ ਠੀਕ ਹੈ ਜੀ ਵਰਚ ਉਹਨਾਂ ਦਾ ਨਾਂ ਆ ਭਾਈ ਦਾ ਵੀ ਨਾਂ ਆ ਆਰਮੀ ਚ ਰਹਿੰਦੇ ਆ ਵੀ ਨਾਂ ਸੀਗੇ ਤੇ ਹੁਣ ਇੱਥੇ ਲੱਗਣ ਨਾਲ ਜੇ ਸਾਡੀ ਸਾਡੇ ਪ੍ਰਵਾਇਜ਼ ਇਤਿਆਜ ਜਰਨੈਲ ਸ਼ਿਵੇਕ ਸਿੰਘ ਕਰਕੇ ਜਿਹੜਾ ਉਹ ਕੰਮ ਕਰ ਗਏ ਨੇ ਕੌਮ ਲਈ ਗੁਰਤਾ ਮਾਲੀ ਸਿੱਖੀ ਲਈ ਹੀ ਨਹੀਂ ਆਹੀ ਉਹ ਕਦੀ ਵੀ ਦਿਲੋਂ ਨੀ ਪਲਾਸ ਅਗਏ ਸਾਡੇ ਹਮੇਸ਼ਾ ਇਤਮਾਨ ਸਰਮਾਨ ਉਹਨਾਂ ਦਾ ਰੂਹ ਹੋਰ ਹਰ ਸਿੱਖੀ ਰੂਹ ਹਰ ਪੰਜਾਬੀ ਚ ਰਹੂਗਾ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਜੀ ਉਹਨੇ ਹੀ ਪੰਜਾਬ ਹੈ ਰਿਕارڈ ਕਰਦੇ ਨੇ ਸਾਡੇ ਵਰਗਿਆਂ ਦੀ ਬਹੁਤ ਇਤਕਾਰ ਦੇਣਾ ਹੋ ਸਕਦਾ ਹੈ ਮਿਲਕੀ ਸਾਡੇ ਕੋ ਗਲਤੀਆਂ ਵੀ ਜ਼ਿੰਦਗੀ ਦੇ ਹਾਂ ਬਾਦ ਸਾਨੂੰ ਕੋਈ ਸ਼ਿਕਾਰਦਾ ਨਹੀਂ ਅਸੀਂ ਉਹਨਾਂ ਦਾ ਦੇਨਦਾਰ ਆ ਤੇ ਅਸੀਂ ਪਾਈ ਸਾਹਿਬ ਦਾ ਬਹੁਤ ਬਹੁਤ ਕੀ ਦੇਨਦਾਰੀਆਂ ਬੜੇ ਜਰਨਲ ਇੰਡੀਆ ਚ ਹੋਏ ਸਿੱਖ ਜਨ ਹੈ ਇਹਨਾਂ ਤੋਂ ਹੀ ਕਾਬਲ ਜਿਨ੍ਹਾਂ ਦਾ ਅੱਜ ਕੋਈ ਨਾਂ ਨਹੀਂ ਲੈਣ ਦੀ ਤਿਆਰ ਮੈਂ ਚੇਤਾ ਨਹੀਂਗਾ ਭੁੱਲ ਗਏ ਨੇ ਔਰ ਇਹਨਾਂ ਦਾ ਰਿੰਦੀ ਦੁਨੀਆ ਦਾ ਕਰਨਾ ਆ ਰਹਿਣਾ ਜਿਨ੍ਹਾਂ ਦਰਬਾਰ ਸਾਹਿਬ ਜਿੱਦਾਂ ਬਾਬਾ ਦੀਪ ਸਿੰਘ ਜੀ ਦਾ ਜਿੱਦਾਂ ਬਾਬਾ ਗਰਬਖ ਸਿੰਘ ਦਾ ਸਥਾਨ ਬਣਿਆ ਔਰ ਇਹਨਾਂ ਸਾਰੇ ਸਿੱਧਾਂ ਸਿੱਧੀ ਗੈਲਰੀ ਬਣ ਗਈ ਜਿੰਨੇ ਵੀ ਆਉਣਾ ਹੈ ਉਹਨਾਂ ਨੂੰ ਨਮਸਕਾਰ ਕਰਨਾ ਹੈ ਤੇ ਰੋਜ਼ੀ ਰੋਜ਼ ਯਾਦ ਤਾਜ਼ਾ ਰੰਗੀ ਰਹਿਣੀ ਭਾਈ ਅਮਰੀਕ ਸਿੰਘ ਜੀ ਭਾਈ ਠਾਰਾ ਸਿੰਘ ਜੀ ਜਾਂ ਕਿਦਾਂ ਵੇਖੋ ਕਿਦਾਂ ਉਹਨਾਂ ਨੇ 1 ਇੰਚ ਪੁੱਛੇ ਨਹੀਂ ਹਟੇ ਮਾਣ ਹੁੰਦਾ ਉਹਨਾਂ ਦੀ ਸ਼ਹੀਦੀ ਦੇ ਉੱਪਰ ਹਾਂਜੀ ਸ਼ਹੀਦੀ ਦੇ ਮਾਣ ਹੁੰਦਾ ਮਹਿਸੂਸ ਬੋ ਜੀ ਬਹੁਤ ਆਜਾ ਜੀ ਹੈ ਸਾਨੂੰ ਮਾਨ ਜੀ ਅੱਜ ਸਾਡੀ ਇਤਮਾਨ ਸਨਮਾਨ ਆ ਤੇ ਉਹਨਾਂ ਕਰਕੇ ਹੂੰ ਸਾਡੀ ਆਪਣੀ ਕਰਤੂਤ ਕੋਈ ਇਹੋ ਜੀ ਨਹੀਂ ਅਸੀਂ ਸਰਪੋ ਦਾ ਪਰਿਵਾਰ ਆ ਤੇ ਪਰਵਾਹ ਆ ਉਹਦੇ ਅਸੀਂ ਨਹੀਂ ਚਾਹੁੰਦੇ ਅਸੀਂ ਕਦੇ ਕਦੇ ਉਹ ਨਹੀਂ ਸੋਚਿਆ ਕਿ ਜੇ ਨਾਲ ਸਾਡੇ ਭਰਾ ਦੇ ਆਪਣੀ ਸ਼ਹੀਦੀ ਨੂੰ ਦਾਗ ਲੱਗੇ ਤਾਂ ਡੈਡ ਬੋਡੀ ਜਦੋਂ ਮਿਲੀ ਸੀ ਜਰਨਲ ਸਾਡੀ ਆ ਪਾ ਨੂੰ ਸਕੁਰਦ ਕੀਤੀ ਗਈ ਨਹੀਂ ਭਾਬੀ ਜੀ ਮਾਤਾ ਜੀ ਸਾਰੇ ਪਿੰਡ ਸੀ ਮੇਰੀ ਮੈਸੀਜ ਵੀ ਲੜਕਾ ਤੋਂ ਪਿੰਡ ਚਲੇ ਗਏ ਹੀ ਕਿਸੇ ਨੇ ਕਿਸੇ ਨੇ ਸੱਜਾ ਕਿ ਉਹ ਜਨਤ ਦੇ ਆ ਜਨਨ ਬਰਾੜ ਸਾਰੇ ਜਾਣਦੇ ਸੀ ਉਹਨਾਂ ਨੂੰ ਕੋਈ ਲੋਕੇਸ਼ਨ पे वाला ਤੋਂ ਬੰਦਾ ਹੈ ਨਹੀਂ ਹੈਗਾ ਉਹਨਾਂ ਦੇ ਕੰਨ ਚ ਮਾਰਾ ਗਿਆ ਸੀ ਬੜੀ ਵੱਡੀ ਪਛਾਣ ਤੇ ਉਹ ਹੀ ਸੀ ਕੰਨਾਂ ਦੇ ਜੀਹਾਂ ਸਾਮੇ ਦਾ ਵਾਲਾ ਇੱਕ ਖੱਬੇ ਕਾਨੇ ਸੀ ਇਹ ਕਰਕੇ ਉਹ ਸਾਰੇ ਜਾਣਦੇ ਸੀ ਕਿ ਜਨਿਸ਼ ਵੇ ਗਿਆ ਨਾਲ ਕੋ ਵਾਕੀ ਟੋਕੀ ਸੀ ਸਟੇਨ ਕਾਨ ਸੀ ਪਤਾ ਲੱਗਿਆ ਹਮ ਰੈਸ ਕੋਇਨ ਕੋਈ ਛੱਡ ਕੋਣਾ ਪਛਾੜ ਨਹੀਂ ਕੀਤੀ ਨਾ ਸਾਨੂੰ ਸੱਦੇ ਕੇ ਨਾ ਸਾਨੂੰ ਕੋਈ ਖੁੱਲ ਦਿੱਤੇ ਨਾ ਕੁਝ ਸਾਡਾ ਕੋਈ ਇਹੋ ਜੀ ਗੱਲ ਬਾਤ ਨਹੀਂ ਆਪਾਂ ਉਸ ਤੋਂ ਬਾਅਦ 90 ਦਾ ਦੌਰ ਵੀ ਚੱਲ ਪਿਆ ਹਾਂਜੀ 90 ਦੇ ਦੌਰ ਦੇ ਵਿੱਚ ਵੀ ਜਿਵੇਂ ਜਿਹੜੇ ਅਸੀਂ ਸਾਰੇ ਜਾਣਦੇ ਆ ਠੀਕ ਹਾਲਾਤ ਬਣੇ ਪੰਜਾਬ ਦੇ ਉਸ ਦੇ ਵਿੱਚ ਵੀ ਪਰੇਸ਼ਾਨੀਆਂ ਚੱਲੀਆਂ ਪਈਆਂ ਪਰਿਵਾਰ ਨੂੰ ਕੋਈ ਚ ਪਾਇਸਾ ਵੇਦਾ ਪਰੇਸ਼ਾਨੀਆਂ ਬਿਲਕੁਲ ਤੁਹਾਨੂੰ ਪਤਾ ਜਿਹੜੇ ਏਜੰਸੀਆਂ ਨੇ ਗਵਰਨਮੈਂਟ ਦੀਆਂ ਉਹ ਪਿੱਛੇ ਤੇ ਛੱਡਦੀਆਂ ਨਹੀਂ ਹਾਂ ਕੋਈ ਭਾਜੀ ਕੰਮ 'ਚ ਆਏ ਹੀ ਨਹੀਂ ਕਿ ਇਹ ਸੌਦੇਬਾਜ਼ੀ 'ਚ ਨਹੀਂ ਆਏ ਕਿ ਇਹਨੂੰ ਮੁਖਰ ਵੀ ਕਿਹਾ ਦੇ ਕੰਮ 'ਚ ਨਹੀਂ ਆਏ ਅਸੀਂ ਇਹ ਪਾਸੇ ਆਏ ਨਹੀਂ ਪਰ ਏਜੰਸੀਆਂ ਪਿੱਛੇ ਰੰਗੀਆਂ ਅਸੀਂ ਇਹ ਕੰਮ ਚਾਹਦੇ ਤੇ ਜ਼ਰੂਰ ਕਰਨ ਦੇ ਫਾਇਦੇ ਜਾਂਦੇ ਜੇ ਲਾਲਚ ਆ ਜਾਂਦੇ ਹੂੰ ਕਿ ਜਿਹਦੇ ਤੁੰਸ਼ੜਾਤਾ ਬਣਾਤਾ ਉਹਨੂੰ ਫਲਾਤਾ ਕਰਦਾ ਜੇ ਉਹ ਜੇ ਕੰਮ ਆ ਜਾਂਦੇ ਤੇ ਹਣੀ ਹੋ ਸਕਦਾ ਇਨਵੋਲ ਹੋ ਜਾਂਦੇ ਪਰ ਅਸੀਂ ਇਹੋ ਜੇ ਕੰਮ 'ਚ ਆਏ ਨਹੀਂ ਹੈ ਆਪਣਾ ਕਾਰੋਬਾਰ ਕੀਤਾ ਸਾਡੇ ਪੱਠੇ ਦਾ ਕਦੇ ਬੰਦ ਕਰਾ ਲੈਂਦੇ ਰਹਾ ਤੇ ਜਨਰਲ ਸਾਹਿਬ ਨੇ ਹੁਣ ਕੀ ਕਰਦੇ ਪਰ ਆਏ ਦੋ ਤਿੰਨ ਵਾਰੀ ਮੈਂ ਪੱਠਾ ਬੰਦ ਕਰਾ ਗਿਆ ਮੁੰਡੇ ਪਰ ਨਹੀਂ ਮੰਨਦੇ